ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Healingvibespunjabi channel ਦੀ ਇੱਕ ਹੋਰ ਮੋਟੀਵੇਸ਼ਨਲ ਵੀਡੀਓ ਦੇ ਵਿੱਚ। ਦੋਸਤੋ, ਅਸੀਂ ਕਈ ਵਾਰ ਕਹਿੰਦੇ ਹਾਂ ਕਿ ਮੈਂ ਇਹ ਮੁਕਾਮ ਹਾਸਿਲ ਕਰਨਾ ਚਾਹੁੰਦਾ ਹਾਂ ਜਾਂ ਇਸ ਪੁਆਇੰਟ ਦੇ ਉੱਤੇ ਮੈਂ ਪਹੁੰਚਣਾ ਚਾਹੁੰਦਾ ਹਾਂ, ਪਰ ਮੈਨੂੰ ਉਹ ਨਹੀਂ ਪਹੁੰਚਣ ਦੇ ਰਿਹਾ। ਅਸੀਂ ਇਸ ਚੀਜ਼ ਦਾ ਦੋਸ਼ ਕਿਸੇ ਹੋਰ ਦੇ ਉੱਤੇ ਪਾ ਦਿੰਦੇ ਹਾਂ ਜਾਂ ਅਸੀਂ ਮਿਹਨਤ ਕਰਕੇ, ਥੋੜ੍ਹੀ ਮਿਹਨਤ ਕਰਕੇ ਫਿਰ ਅਸੀਂ ਹਾਰ ਮੰਨ ਬੈਠ ਜਾਂਦੇ ਹਾਂ। ਅਸੀਂ ਆਪਣੇ ਆਪ ਨੂੰ ਛੋਟਾ ਸਮਝਣ ਲੱਗ ਪੈਂਦੇ ਹਾਂ, ਆਪਣੀਆਂ ਸ਼ਕਤੀਆਂ ਨੂੰ ਸੀਮਤ ਸਮਝਦੇ ਹੋਏ ਅਸੀਂ ਆਪਣੇ ਲਕਸ਼ ਦੇ ਵੱਲ ਨਹੀਂ ਜਾਂਦੇ। ਤੇ ਕਈ ਲੋਕ ਹੁੰਦੇ ਨੇ ਜੋ ਜੋ ਉਹ ਸੋਚਦੇ ਹਨ ਉਹ ਕਰਕੇ ਦਿਖਾਉਂਦੇ ਨੇ, ਪਰ ਇਹਨਾਂ ਲੋਕਾਂ ਦੀ ਗਿਣਤੀ ਬਹੁਤ ਘੱਟ ਹੈ। ਇਸ ਦੇ ਨਾਲ ਸੰਬੰਧਿਤ ਮੈਂ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨਾ ਚਾਹੁੰਦੀ ਹਾਂ ਕਿ ਇੱਕ ਵਾਰ 10 ਮੇਂਢਕ ਸਕੂਲ ਤੋਂ ਆਏ, ਰੋਟੀ ਖਾਧੀ, ਸਕੂਲ ਦਾ ਕੰਮ ਜਿਹੜਾ ਮਿਲਿਆ ਸੀ ਉਹ ਉਹਨਾਂ ਨੇ ਕੀਤਾ। ਫਿਰ ਉਹ ਸੋਚਦੇ ਨੇ ਕਿ ਕਿਉਂ ਨਾ ਜੰਗਲ ਦੇ ਵਿੱਚ ਅੱਜ ਮਾਊਂਟੇਨ ਕਲਾਈਮਿੰਗ ਕੀਤੀ ਜਾਏ, ਕੁਝ ਐਡਵੈਂਚਰ ਹੋ ਜਾਏਗਾ। ਸੋ ਸਾਰੇ ਮਿਲ ਕੇ ਜੰਗਲ ਵੱਲ ਨੂੰ ਤੁਰ ਪਏ। ਉਹ ਜਦ ਪਹੁੰਚੇ, ਇੱਕ ਬਹੁਤ ਵੱਡਾ ਪਰਬਤ ਸੀ ਤੇ ਉਹ ਕਹਿੰਦੇ ਕਿ ਚਲੋ ਸ਼ੁਰੂ ਕਰਦੇ ਹਾਂ। ਫਿਰ ਉਹ ਚੱਲਣਾ ਸ਼ੁਰੂ ਕਰਦੇ ਹਨ ਤੇ ਇੱਕ ਪੁਆਇੰਟ ਤੇ ਆ ਕੇ ਚਾਰ ਪੰਜ ਦੋਸਤ ਕਹਿੰਦੇ ਨੇ ਕਿ ਬਈ ਅਸੀਂ ਅੱਗੇ ਵੀ ਇੱਥੇ ਆਏ ਹੋਏ ਹਾਂ, ਇਸ ਤੋਂ ਅੱਗੇ ਚੱਲਣਾ ਅਸੰਭਵ ਹੈ ਤੇ ਅਸੀਂ ਨਹੀਂ ਜਾਣਾ। ਇਹ ਸੁਣ ਕੇ ਇੱਕ ਮੇਂਢਕ ਕਹਿੰਦਾ ਹੈ ਕਿ ਠੀਕ ਹੈ, ਜੇ ਔਖਾ ਹੈ ਮੈਂ ਵੀ ਨਹੀਂ ਜਾਵਾਂਗਾ। ਸੋ ਬਚ ਗਏ ਚਾਰ। ਥੋੜ੍ਹੀ ਦੇਰ ਅੱਗੇ ਜਾਂਦੇ ਹਨ, ਚਾਰ ਜ਼ਿੱਦ ਕਰਦੇ ਹਨ ਕਿ ਨਹੀਂ, ਅਸੀਂ ਅੱਗੇ ਜਾ ਕੇ ਹੀ ਦੇਖਣਾ ਹੈ। ਉਹ ਤੁਰ ਪੈਂਦੇ ਹਨ ਚਾਰ ਮੇਂਢਕ। ਥੋੜ੍ਹੀ ਹੋਰ ਅੱਗੇ ਸਫ਼ਰ ਤੈਅ ਕਰਨ ਤੋਂ ਬਾਅਦ, ਬਿਲਕੁਲ ਅੱਧ ਤੋਂ ਥੋੜ੍ਹਾ ਜਿਹਾ ਵੱਧ ਸਫ਼ਰ ਤੈਅ ਕਰਨ ਤੋਂ ਬਾਅਦ ਦੋ ਮੇਂਢਕ ਹਾਰ ਮੰਨ ਲੈਂਦੇ ਹਨ। ਉਹ ਕਹਿੰਦੇ ਹਨ ਕਿ ਅਸੀਂ ਇਸ ਤੋਂ ਬਾਅਦ ਸਫ਼ਰ ਤੈਅ ਨਹੀਂ ਕਰ ਸਕਦੇ। ਬਚਦੇ ਨੇ ਸਿਰਫ ਦੋ, ਤੇ ਉਹ ਦੋ ਬੜੀ ਆਪਣੀ ਮਿਹਨਤ ਦੇ ਨਾਲ, ਪੱਕੇ ਨਿਸ਼ਚੇ ਦੇ ਨਾਲ, ਉਹ ਔਕੜਾਂ ਨੂੰ ਸਹਿੰਦੇ ਹੋਏ ਉਹ ਆਪਣਾ ਸਫ਼ਰ ਤੈਅ ਕਰਦੇ ਹਨ। ਤੇ ਪਿੱਛੋਂ ਦੀ ਉਹਨਾਂ ਦੇ ਦੋਸਤ ਲਗਾਤਾਰ ਕਹਿ ਰਹੇ ਹੁੰਦੇ ਹਨ ਕਿ ਆਜੋ, ਤੁਹਾਡੇ ਕੋਲ ਇਹ ਕੰਮ ਨਹੀਂ ਹੋਣਾ, ਕਿਉਂਕਿ ਅਸੀਂ ਇਹ ਕਰਕੇ ਦੇਖ ਚੁੱਕੇ ਹਾਂ। ਅਸੀਂ ਪਹਿਲਾਂ ਵੀ ਇਹ ਪਰਬਤ ਚੜ੍ਹਨ ਦੀ ਬਹੁਤ ਵਾਰ ਕੋਸ਼ਿਸ਼ ਕੀਤੀ ਹੈ ਔਰ ਅਸੀਂ ਹਮੇਸ਼ਾ ਨਾਕਾਮਯਾਬ ਹੋਏ ਹਾਂ।
ਸੋ ਇਹ ਤੁਹਾਡੀ ਕੋਸ਼ਿਸ਼ ਵਿਅਰਥ ਹੈ। ਇਹ ਉਹ ਬੈਠੇ ਹੋਏ ਜਿਹੜੇ ਪੰਜ ਮੇਂਢਕ ਪਹਿਲੇ ਵਾਲੇ ਸੀ, ਉਹ ਲਗਾਤਾਰ ਬੋਲ ਰਹੇ ਸਨ। ਹੁਣ ਬਚਦੇ ਦੋ, ਉਹਨਾਂ ਦੇ ਵਿੱਚੋਂ ਇੱਕ ਮੇਂਢਕ ਬਿਲਕੁਲ ਲਾਸਟ ਸਟੇਜ ਤੋਂ ਬਿਲਕੁਲ ਥੋੜ੍ਹੀ ਜਿਹੀ ਪਿੱਛੇ ਆ ਕੇ ਉਸਦੇ ਪੈਰ ਦੇ ਉੱਤੇ ਸੱਟ ਲੱਗ ਜਾਂਦੀ ਹੈ ਤੇ ਉਸ ਦਾ ਦੂਸਰਾ ਦੋਸਤ ਕਹਿੰਦਾ ਹੈ ਕਿ ਚੱਲ ਮੇਰੇ ਨਾਲ, ਅਸੀਂ ਪਹੁੰਚਣ ਵਾਲੇ ਹਾਂ, ਅਸੀਂ ਜਿੱਤ ਹਾਸਲ ਕਰ ਲਵਾਂਗੇ ਤੇ ਅਸੀਂ ਪਹਿਲੇ ਉਹ ਮੇਂਢਕ ਬਣਾਂਗੇ ਜੋ ਸਿਖਰ ਤੇ ਪਹੁੰਚੇ ਹੋਣਗੇ। ਪਰ ਉਹ ਕਦਮ ਚੱਕਣ ਹੀ ਲੱਗਦਾ ਹੈ, ਉਸ ਨੂੰ ਆਪਣੇ ਦੋਸਤਾਂ ਦੀ ਥੱਲਿਓਂ ਆਵਾਜ਼ ਆਉਂਦੀ ਹੈ ਕਿ ਇਹ ਨਹੀਂ ਹੋਣਾ। ਸੋ ਉਹਨੇ ਜਿਹੜੀ ਸਾਰੀ ਊਰਜਾ ਇਕੱਠੀ ਕੀਤੀ ਹੁੰਦੀ ਹੈ, ਉਹ ਉੱਥੇ ਹੀ ਢਹਿ ਢੇਰੀ ਹੋ ਜਾਂਦਾ ਹੈ, ਉਹ ਅੱਗੇ ਨਹੀਂ ਜਾਂਦਾ। ਬਚਦਾ ਸਿਰਫ ਇੱਕ। ਉਹ ਕੋਸ਼ਿਸ਼ ਕਰਦਾ ਹੈ, ਉਸਦੇ ਪੈਰ ਦੇ ਵਿੱਚ ਕਈ ਜ਼ਖਮ, ਕਈ ਥਾਂ ਤੋਂ ਉਸਦਾ ਪੈਰ ਵੀ ਛਿੱਲਿਆ ਜਾਂਦਾ ਹੈ, ਪਰ ਉਹ ਲਗਾਤਾਰ ਆਪਣੇ ਟੀਚੇ ਦੇ ਵੱਲ ਤੁਰਿਆ ਜਾ ਰਿਹਾ ਹੁੰਦਾ ਹੈ ਔਰ ਅੰਤ ਵਿੱਚ ਪਰਬਤ ਦੇ ਸਿਖਰ ਦੇ ਉੱਤੇ ਪਹੁੰਚ ਜਾਂਦਾ ਹੈ। ਇਸ ਉਪਰੰਤ ਜੇਤੂ ਮੇਂਢਕ ਆਪਣੇ ਬਾਕੀ ਦੋਸਤਾਂ ਦੇ ਨਾਲ ਵਾਪਸ ਪਿੰਡ ਦੇ ਵਿੱਚ ਆਉਂਦਾ ਹੈ ਤੇ ਸਾਰਿਆਂ ਨੂੰ ਦੱਸਦਾ ਹੈ ਕਿ ਮੈਂ ਉਸ ਪਰਬਤ ਦੀ ਚੋਟੀ ਤੇ ਪਹੁੰਚ ਕੇ ਆਪਣਾ ਜਿੱਤ ਦਾ ਝੰਡਾ ਗਾੜ ਆਇਆ ਹਾਂ। ਸੋ ਇਹ ਸੁਣ ਕੇ ਮੀਡੀਆ ਵਾਲੇ ਵੀ ਉਸ ਦੀ ਇੰਟਰਵਿਊ ਲੈਣ ਲਈ ਆਉਂਦੇ ਹਨ ਤੇ ਇੱਕ ਮੀਡੀਆ ਵਾਲਾ ਉਸ ਨੂੰ ਸਵਾਲ ਕਰਦਾ ਹੈ ਕਿ ਤੁਹਾਨੂੰ ਤੁਹਾਡੇ ਦੋਸਤਾਂ ਵੱਲੋਂ ਲਗਾਤਾਰ ਇਹ ਮੈਸੇਜ ਮਿਲ ਰਿਹਾ ਸੀ ਕਿ ਉੱਪਰ ਜਾਣ ਦਾ ਕੋਈ ਫਾਇਦਾ ਨਹੀਂ ਹੈ, ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਪਰ ਉਹ ਉੱਪਰ ਸਿਖਰ ਤੱਕ ਨਹੀਂ ਪਹੁੰਚ ਸਕੇ, ਤਾਂ ਤੁਸੀਂ ਇੰਨੀ ਮੋਟੀਵੇਸ਼ਨ ਕਿੱਥੋਂ ਲਿੱਤੀ? ਤਾਂ ਇਸ ਤੋਂ ਬਾਅਦ ਉਸਦੀ ਇੰਟਰਵਿਊ ਕਰਕੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹ ਮੇਂਢਕ ਵਿਚਾਰਾ ਤਾਂ ਬਹਿਰਾ ਸੀ। ਸੋ ਦੋਸਤੋ, ਇਸ ਕਹਾਣੀ ਵਿੱਚ ਇੱਕ ਡੂੰਘਾ ਸੰਦੇਸ਼ ਹੈ ਕਿ ਜੇ ਅਸੀਂ ਲੋਕਾਂ ਦੇ ਜੋ ਸਾਨੂੰ ਡੀਮੋਟੀਵੇਟ ਕਰਦੇ ਹਨ, ਜੇਕਰ ਅਸੀਂ ਉਹਨਾਂ ਸ਼ਬਦਾਂ ਨੂੰ ਬਹਿਰੇ ਹੋ ਜਾਈਏ, ਬਿਲਕੁਲ ਨਾ ਸੁਣੀਏ ਤੇ ਆਪਣੀ ਲਗਾਤਾਰ ਮਿਹਨਤ ਦੇ ਨਾਲ ਮੁਸ਼ਕਲਾਂ ਆਉਣ ਦੇ ਬਾਵਜੂਦ ਵੀ ਕੋਸ਼ਿਸ਼ ਕਰਦੇ ਰਹੀਏ ਤੇ ਆਪਣੀ ਮੰਜ਼ਿਲ ਵੱਲ ਨਿਰੰਤਰ ਵਧਦੇ ਰਹੀਏ, ਤੇ ਸਾਨੂੰ ਕੋਈ ਵੀ ਇਨਸਾਨ ਜਾਂ ਕੋਈ ਵੀ ਅਜਿਹਾ ਹਾਦਸਾ ਜਾਂ ਕੋਈ ਵੀ ਅਜਿਹਾ ਮੌਕਾ ਨਹੀਂ ਹੈ ਜੋ ਸਾਨੂੰ ਸਾਡੀ ਮੰਜ਼ਿਲ ਤੱਕ ਪਹੁੰਚਣ 'ਚ ਰੁਕਾਵਟ ਪੈਦਾ ਕਰੇ। ਸੋ ਸਾਡੇ ਤੇ ਮੁਨਹਸਰ ਹੈ ਕਿ ਅਸੀਂ ਸਭ ਤੋਂ ਪਹਿਲੇ ਮੇਂਢਕ ਵਾਂਗ, ਜਿਹੜਾ ਕਿ ਲੋਕਾਂ ਦੀ ਗੱਲ ਸੁਣ ਕੇ, ਲੋਕਾਂ ਦੇ ਐਕਸਪੀਰੀਐਂਸਸ ਸੁਣ ਕੇ ਕੋਸ਼ਿਸ਼ ਹੀ ਨਹੀਂ ਕਰਦਾ। ਇਹ ਉਹ ਲੋਕ ਹੁੰਦੇ ਹਨ ਜਿਹੜੇ ਮਿਹਨਤ ਕਰਨ ਤੋਂ ਡਰਦੇ ਹਨ, ਕੋਸ਼ਿਸ਼ ਕਰਨ ਤੋਂ ਡਰਦੇ ਹਨ ਤੇ ਸਭ ਤੋਂ ਵੱਧ ਇਹ ਲੋਕ ਸੈਲਫ ਡਾਊਟ ਦਾ ਸ਼ਿਕਾਰ ਹੁੰਦੇ ਹਨ। ਇਹ ਖੁਦ ਤੇ ਵਿਸ਼ਵਾਸ ਨਹੀਂ ਕਰਦੇ, ਜੋ ਉਹਨਾਂ ਨੂੰ ਕੋਈ ਕਹਿੰਦਾ ਹੈ ਉਹਨੂੰ ਸੱਚ ਮੰਨ ਲੈਂਦੇ ਹਨ। ਕੁਝ ਲੋਕ ਅਜਿਹੇ ਹੁੰਦੇ ਹਨ ਜਿਹੜੇ ਸਫਲਤਾ ਤਾਂ ਹਾਸਲ ਕਰਨਾ ਚਾਹੁੰਦੇ ਹਨ, ਪਰ ਕੁਝ ਕੋਸ਼ਿਸ਼ ਕਰਨ ਦੇ ਬਾਵਜੂਦ Demotivate ਹੋ ਜਾਂਦੇ ਹਨ। ਇਹ ਲੋਕ ਹਮੇਸ਼ਾ ਹਾਲਾਤਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਨ। ਤੇ ਤੀਸਰੇ ਉਹ ਹੁੰਦੇ ਹਨ ਜਿਹੜੇ ਬਿਲਕੁਲ ਮੰਜ਼ਿਲ ਦੇ ਲਾਗੇ ਪਹੁੰਚ ਜਾਂਦੇ ਹਨ, ਪਰ ਬਿਲਕੁਲ ਮੰਜ਼ਿਲ ਦੇ ਨਜ਼ਦੀਕ ਹੋਣ ਦੇ ਬਾਵਜੂਦ, ਪੂਰੀ ਕੋਸ਼ਿਸ਼ ਕਰਨ ਦੇ ਬਾਵਜੂਦ ਇਹ ਲੋਕ ਨੈਗੇਟਿਵ ਲੋਕਾਂ ਦੇ ਝਾਂਸੇ ਦੇ ਵਿੱਚ ਆ ਜਾਂਦੇ ਹਨ ਤੇ ਖੁਦ ਦੀ ਸ਼ਕਤੀਆਂ, ਖੁਦ ਦੇ ਗੁਣਾਂ ਨੂੰ ਪਛਾਣਨ ਦੀ ਜਗ੍ਹਾ ਖੁਦ ਦੇ ਅਵਗੁਣ ਦੇਖਣ ਲੱਗ ਪੈਂਦੇ ਹਨ। ਤੇ ਚੌਥੇ ਉਹ ਲੋਕ ਹੁੰਦੇ ਹਨ ਜਿਹੜੇ ਮਿਹਨਤ ਵੀ ਕਰਦੇ ਹਨ, ਔਕੜਾਂ ਵੀ ਸਹਿੰਦੇ ਹਨ, ਦੁਨੀਆ ਦੀਆਂ ਗੱਲਾਂ ਵੀ ਨਹੀਂ ਸੁਣਦੇ, ਨੈਗੇਟਿਵਿਟੀ ਆਪਣੇ ਅੰਦਰ ਐਬਜ਼ੌਰਬ ਨਹੀਂ ਕਰਦੇ, ਉਹੀ ਜੇਤੂ ਹੁੰਦੇ ਹਨ, ਉਹੀ ਵਿਨਰਸ ਹੁੰਦੇ ਹਨ। ਕਿਉਂਕਿ ਕੋਈ ਵਿਨਰ ਅਜਿਹਾ ਨਹੀਂ ਹੈ ਜਿਸ ਨੂੰ ਦੁਨੀਆ ਨੇ ਕਦੇ ਗਲਤ ਨਾ ਠਹਿਰਾਇਆ ਹੋਵੇ। ਉਹ ਹਮੇਸ਼ਾ ਆਪਣੇ ਗੋਲ ਤੇ ਫੋਕਸਡ ਹੁੰਦੇ ਹਨ ਤੇ ਕਿਸੇ ਦੀ ਪਰਵਾਹ ਨਹੀਂ ਕਰਦੇ, ਲਗਾਤਾਰ ਆਪਣੀ ਮੰਜ਼ਿਲ ਨੂੰ ਅੱਗੇ ਦੇਖਦੇ ਹਨ। ਜਿਵੇਂ ਕਿ ਇੱਕ ਘੋੜਾ ਐਨਕ ਲਗਾਉਂਦਾ ਹੈ, ਘੋੜੇ ਵਾਲੀ ਐਨਕ ਲਗਾ ਕੇ ਉਹ ਵੀ ਦੁਨੀਆ ਨੂੰ ਦੇਖਦੇ ਹਨ, ਕਦੇ ਵੀ ਇੱਧਰ ਉੱਧਰ ਨਹੀਂ ਦੇਖਦੇ। ਉਹਨਾਂ ਦਾ ਲਕਸ਼ ਸਿਰਫ ਆਪਣੇ ਟੀਚੇ ਤੱਕ ਪਹੁੰਚਣਾ ਹੁੰਦਾ ਹੈ। ਅਜਿਹੇ ਲੋਕ ਆਪਣੀ ਜ਼ਿੰਦਗੀ ਨੂੰ ਜਿੱਤਦੇ ਹਨ, ਆਪਣੇ ਮਨ ਨੂੰ ਜਿੱਤਦੇ ਹਨ ਤੇ ਸਫਲ ਹੁੰਦੇ ਹਨ, ਭਾਵੇਂ ਉਹ ਦੁਨਿਆਵੀ ਤੌਰ ਤੇ ਹੋਵੇ ਜਾਂ ਰੂਹਾਨੀ ਤੌਰ ਤੇ ਹੋਵੇ। ਉਹ ਆਪਣੇ ਕੋਸ਼ਿਸ਼ ਦੇ ਨਾਲ ਆਪਣੀ ਮੰਜ਼ਿਲ ਦਰ ਮੰਜ਼ਿਲ ਪਹੁੰਚ ਜਾਂਦੇ ਹਨ। ਮੈਂ ਆਸ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਜੇ ਕਹਾਣੀ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ। ਅਜਿਹੀਆਂ ਹੋਰ ਮੋਟੀਵੇਸ਼ਨਲ ਸਟੋਰੀਜ਼ ਦੇ ਲਈ ਤੁਸੀਂ ਮੇਰੇ ਚੈਨਲ Healingvibespunjabi ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇਸੇ ਤਰ੍ਹਾਂ ਦੀ ਮੋਟੀਵੇਸ਼ਨ ਲੈ ਕੇ ਨਵੀਂ ਸਟੋਰੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।